ਬਹੁਜਨ ਸਮਾਜ ਪਾਰਟੀ ਦੇ ਜ਼ਿਲ੍ਹਾ ਪ੍ਰੀਸ਼ਦ ਗੰਨਾ ਪਿੰਡ ਜੋਨ ਤੋਂ ਉਮੀਦਵਾਰ ਰਜਨੀ ਬਾਲਾ ਦੇ ਹੱਕ 'ਚ ਪਿੰਡ ਨੰਗਲ ਵਿਖੇ ਮੀਟਿੰਗ ਕੀਤੀ ਗਈ। ਇਸ ਮੀਟਿੰਗ ਵਿੱਚ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਮੌਜੂਦ ਹੋਏ। ਮੀਟਿੰਗ ਨੂੰ ਸੰਬੋਧਨ ਕਰਦਿਆਂ ਜ਼ਿਲ੍ਹਾ ਜਲੰਧਰ ਬਸਪਾ ਦੇ ਪ੍ਰਭਾਰੀ ਖੁਸ਼ੀ ਰਾਮ ਨੇ ਕਿਹਾ ਕਿ ਬਸਪਾ ਹੀ ਇੱਕੋ ਇੱਕ ਪਾਰਟੀ ਹੈ ਜੋ ਹਰ ਵਰਗ ਦੇ ਦੁੱਖ ਸੁੱਖ ਵਿੱਚ ਖੜਦੀ ਹੈ। ਜੋ ਅੱਜ ਵੱਖ-ਵੱਖ ਰਾਜਨੀਤਿਕ ਪਾਰਟੀਆਂ ਚੋਣਾਂ ਲੜ ਰਹੀਆਂ ਹਨ, ਇਹ ਸਿਰਫ ਵੋਟਾਂ ਵਾਲੇ ਦਿਨਾਂ 'ਚ ਹੀ ਦਿਸਦੀਆਂ ਹਨ। ਉਹਨਾਂ ਸਭ ਨੂੰ ਆਉਣ ਵਾਲੀ ਚੌਦਾਂ ਦਸੰਬਰ ਨੂੰ ਇੱਕ ਇੱਕ ਵੋਟ ਹਾਥੀ ਚੋਣ ਨਿਸ਼ਾਨ ਤੇ ਪਾਉਣ ਦੀ ਅਪੀਲ ਕੀਤੀ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਸੰਮਤੀ ਮੈਂਬਰ ਅਮਰਦੀਪ ਟੀਨੂ, ਜਿਨ੍ਹਾਂ ਨੇ ਸੰਮਤੀ ਦੇ ਚੇਅਰਮੈਨ ਨੂੰ ਇਹ ਮਜਬੂਰ ਕਰ ਦਿੱਤਾ ਕਿ ਨੰਗਲ ਰਾਮਗੜ੍ਹ ਦੇ ਲਈ ਵੀ ਗ੍ਰਾਂਟ ਆਉਂਦੀ ਆ। ਕੱਲਾ ਐਮਐਲਏ ਗ੍ਰਾਂਟ ਨਹੀਂ ਦਿੰਦਾ, ਕੱਲਾ ਐਮਪੀ ਗ੍ਰਾਂਟ ਨਹੀਂ ਦਿੰਦਾ, ਗ੍ਰਾਂਟ ਜਿਹੜੀ ਆ ਉਹ ਬਲਾਕ ਸੰਮਤੀ ਦਾ ਚੇਅਰਮੈਨ ਵੀ ਪਿੰਡਾਂ 'ਚ ਗ੍ਰਾਂਟਾਂ ਵੰਡਦੇ ਆ। ਔਰ ਇਹ ਨੌਜਵਾਨ ਆਗੂ ਨੇ ਸਾਡੇ ਨੰਗਲ ਔਰ ਰਾਮਗੜ੍ਹ ਨੂੰ ਵੀ ਗ੍ਰਾਂਟਾਂ ਲੈ ਕੇ ਦਿੱਤੀਆਂ। ਔਰ ਉਸ ਤੋਂ ਬਾਅਦ ਜਿਹੜੇ ਇੱਥੋਂ ਆਪਾਂ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਚੁਣ ਕੇ ਭੇਜੇ ਪਿਛਲੀ ਟਰਮ ਦੇ ਵਿੱਚ, ਕੋਈ ਇੱਕ ਬੰਦਾ ਵੀ ਤੁਹਾਡੇ ਚੋਂ, ਇੱਕ ਵੀ ਬੀਬੀ ਬਾਂਹ ਖੜੀ ਕਰਕੇ ਦੱਸ ਦੇਵੇ ਕਿ ਅਸੀਂ ਉਹਨੂੰ ਕਦੇ ਦੇਖਿਆ ਵੀ ਹੋਵੇ ਜਾਂ ਕਿਸੇ ਨੂੰ ਉਹਦੇ ਨਾਂ ਦਾ ਵੀ ਪਤਾ ਹੋਵੇ ਬਈ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਹੈ ਕੌਣ ਸੀ ਸਾਡਾ। ਸੱਤ ਸਾਲ ਬੀਤ ਗਏ, ਸੱਤ ਸਾਲ ਦੇ ਵਿੱਚ ਇੱਕ ਵਾਰ ਵੀ ਉਹ ਵਿਅਕਤੀ ਕਿਸੇ ਪਿੰਡ 'ਚ ਜਾ ਕੇ ਨਹੀਂ ਵੜਿਆ। ਔਰ ਬਹੁਜਨ ਸਮਾਜ ਪਾਰਟੀ ਨੇ ਮੈਨੂੰ, ਮੇਰੇ ਪਰਿਵਾਰ ਨੂੰ ਜਿੱਥੇ ਮਾਣ ਬਖਸ਼ਿਆ ਕਿ ਬਹੁਜਨ ਸਮਾਜ ਪਾਰਟੀ ਦਾ ਟਿਕਟ ਦੇ ਕੇ ਜ਼ਿਲ੍ਹਾ ਪ੍ਰੀਸ਼ਦ ਇੱਕ ਅੱਧਾ ਐਮਐਲਏ ਹੁੰਦਾ, ਸਾਡੇ ਪਰਿਵਾਰ ਨੂੰ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਬਣਾਉਣ ਦੇ ਲਈ ਉਹਨਾਂ ਨੇ ਟਿਕਟ ਨਾਲ ਨਵਾਜਿਆ। ਮੇਰੀ ਧਰਮ ਪਤਨੀ ਮੈਡਮ ਰਜਨੀ ਬਾਲਾ, ਜਿਹੜੇ ਇਸ ਨਗਰ ਤੋਂ ਮੌਜੂਦਾ ਸਰਪੰਚ ਆ, ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ। ਕਿਉਂ ਉਤਾਰਿਆ? ਕਿ ਸਾਡਾ ਰਾਜਨੀਤਿਕ ਤਜਰਬਾ ਆ, ਅਸੀਂ ਰਾਜਨੀਤੀ ਨੂੰ ਉੱਨੀ ਸੌ ਨੜਿੰਨਵੇਂ ਤੋਂ ਜਾਣਦਾ। ਮੈਂ ਮਾਤਰ ਅੱਠਵੀਂ ਜਮਾਤ ਦਾ ਵਿਦਿਆਰਥੀ ਸੀ ਜਦੋਂ ਮੈਂ ਮਾਈਕ ਤੇ ਬੋਲਣਾ ਸ਼ੁਰੂ ਕੀਤਾ। ਪਾਰਟੀ ਦੀ ਵਿਚਾਰਧਾਰਾ, ਗੁਰੂ ਰਵਿਦਾਸ ਜੀ ਦੇ ਬੇਗਮਪੁਰੇ ਦੇ ਆਸ਼ੇ ਦਾ ਰਾਜ ਲਿਆਉਣ ਦੇ ਲਈ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਵਿਚਾਰਧਾਰਾ ਨੂੰ ਜਨ ਜਨ ਤੱਕ ਪਹੁੰਚਾਉਣ ਦੇ ਲਈ, ਮਾਨਯਵਰ ਕਾਂਸ਼ੀ ਰਾਮ ਸਾਹਿਬ ਵੱਲੋਂ ਬਣਾਈ ਬਹੁਜਨ ਸਮਾਜ ਪਾਰਟੀ ਉੱਨੀ ਸੌ ਚੁਰਾਸੀ ਦੇ ਵਿੱਚ, ਉਹਨੂੰ ਮੰਜ਼ਿਲੇ ਮਕਸੂਦ ਤੱਕ ਪਹੁੰਚਾਉਣ ਦੇ ਲਈ ਅਸੀਂ ਤਤਪਰ ਲੱਗਾ ਸਾਡਾ ਪਰਿਵਾਰ। ਅੱਠ ਦੇ ਵਿੱਚ ਪੰਚ ਬਣੇ, ਤੇਰਾਂ ਚ ਸਰਪੰਚ ਬਣੇ, ਅਠਾਰਾਂ ਦੀਆਂ ਇਲੈਕਸ਼ਨਾਂ ਕੁਛ ਕਾਰਨਾਂ ਕਰਕੇ ਹਾਰੇ। ਹੁਣ ਫਿਰ ਪਰਿਵਾਰ ਨੂੰ ਪੰਚ ਸਰਪੰਚ ਨਾਲ ਇਸ ਨਗਰ ਨੇ ਨਵਾਜਿਆ। ਔਰ ਪਾਰਟੀ ਨੇ ਵਫਾਦਾਰੀ ਨੂੰ ਦੇਖਦੇ ਹੋਏ, ਸਮਾਜ ਦੇ ਲਈ ਲੜਾਈ ਨੂੰ ਦੇਖਦੇ ਹੋਏ, ਸਮਾਜ ਦੇ ਲਈ ਹਰ ਵਰਗ ਦੇ ਨਾਲ ਖੜਨ ਦੇ ਦੀ ਜਜ਼ਬੇ ਨੂੰ ਦੇਖਦੇ ਹੋਏ ਪਾਰਟੀ ਨੇ ਇੱਕ ਵੱਡਾ ਅਹੁਦਾ ਦੇਣ ਦਾ ਮਨ ਬਣਾਇਆ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਦੀ ਸਾਨੂੰ ਟਿਕਟ ਦਿੱਤੀ ਹੈ। ਮੇਰੇ ਤੋਂ ਪਹਿਲਾਂ ਸਤਿਕਾਰਯੋਗ ਮਹਿੰਦਰਪਾਲ ਤੇਂਗ ਜੀ ਨੇ ਧੁਲੇਤੇ ਦੀ ਗੱਲ ਕੀਤੀ।
ਉਸ ਤੋਂ ਪਹਿਲਾਂ ਸੰਤ ਰਾਮਾਨੰਦ ਮਹਾਰਾਜ, ਕੌਮ ਦੇ ਅਮਰ ਸ਼ਹੀਦ, ਜਿਨ੍ਹਾਂ ਨੂੰ ਤੇਈ ਮਈ ਦੋ ਹਜ਼ਾਰ ਨੌਂ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਬਿਆਨਾ ਕਾਂਡ ਦੇ ਵਿੱਚ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ। ਜਦੋਂ ਸਮਾਜ ਦੇ ਉੱਤੇ ਭੀੜ ਪਈ ਤਾਂ ਕੌਣ ਖੜਾ ਹੋਇਆ ਹੈ, ਤੁਸੀਂ ਪਹਿਚਾਣ ਕਰਨੀ ਆ ਕਿ ਕੋਈ ਲੀਡਰ ਅਕਾਲੀ, ਬੀਜੇਪੀ, ਕਾਂਗਰਸ ਜਾਂ ਕੋਈ ਵਰਕਰ ਪਾਰਟੀ ਦਾ ਕੋਈ ਵਿਅਕਤੀ ਸੜਕ ਰੋਡ ਤੇ ਨਹੀਂ ਆਇਆ। ਜੇਕਰ ਕੋਈ ਰੋਡ ਤੇ ਆਇਆ ਤਾਂ ਬਹੁਜਨ ਸਮਾਜ ਪਾਰਟੀ ਦੇ ਅਣਖੀਲੇ ਯੋਧੇ, ਅਣਖੀਲੇ ਸੂਰਮੇ, ਜਿਨ੍ਹਾਂ ਨੇ ਸੜਕ ਦੇ ਉੱਤੇ ਵੀ ਲੜਾਈ ਲੜੀ ਔਰ ਪਾਰਲੀਮੈਂਟ ਵਿੱਚ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਪ੍ਰਧਾਨ ਬਹੁਜਨ ਸਮਾਜ ਪਾਰਟੀ ਪੰਜਾਬ, ਮੈਂਬਰ ਰਾਜ ਸਭਾ, ਜਿਨ੍ਹਾਂ ਨੇ ਪਾਰਲੀਮੈਂਟ ਵਿੱਚ ਵੀ ਗੱਲ ਸੰਤ ਰਾਮਾਨੰਦ ਮਹਾਰਾਜ ਦੀ ਹਥਿਆਰਾਂ ਨੂੰ ਫੜਾਉਣ ਦੀ ਗੱਲ ਔਰ ਝੂਠੇ ਸਤਾਰਾਂ ਸੌ ਸਤਾਰਾਂ ਨੌਜਵਾਨਾਂ ਤੇ ਪਰਚੇ ਦਰਜ ਕੀਤੇ, ਉਹਨਾਂ ਨੂੰ ਰੱਦ ਕਰਾਉਣ ਦੇ ਲਈ ਪਾਰਲੀਮੈਂਟ 'ਚ ਵੀ ਲੜਾਈ ਲੜੀ, ਸੜਕ 'ਚ ਵੀ ਲੜਾਈ ਲੜੀ, ਜਦੋਂ ਕਿ ਸਾਰੀਆਂ ਪਾਰਟੀਆਂ ਗੁੰਗੀਆਂ ਬੋਲੀਆਂ ਬਣ ਕੇ ਆਪਣੇ ਘਰਾਂ 'ਚ ਬਹਿ ਗਈਆਂ ਸੀ। ਔਰ ਧੁਲੇਤੇ ਦੀ ਜਦੋਂ ਗੱਲ ਆਂਦੀ ਆ, ਧੁਲੇਤੇ ਦੇ ਵਿੱਚ ਜਦੋਂ ਗੁਰੂ ਘਰ ਤੇ ਹਮਲਾ ਹੋਇਆ, ਤੁਰੰਤ ਧੁਲੇਤੇ ਪਿੰਡ ਤੋਂ ਜਦੋਂ ਮੈਨੂੰ ਫੋਨ ਆਇਆ ਕਿ ਇੱਥੇ ਜੇਸੀਬੀਆਂ ਲੈ ਕੇ, ਭਾਰੀ ਪੁਲਿਸ ਫੋਰਸ ਲੈ ਕੇ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰੂ ਘਰ ਦੀਆਂ ਦੀਵਾਰਾਂ ਤੋੜ ਕੇ ਝਾੜੂ ਸਰਕਾਰ ਉੱਥੇ ਕਬਜ਼ਾ ਕਰਨਾ ਚਾਹੁੰਦੀ ਆ, ਤਾਂ ਅਸੀਂ ਤੁਰੰਤ ਅੱਧੇ ਘੰਟੇ ਦੇ ਵਿੱਚ ਵਿੱਚ ਮੈਂ ਜਦੋਂ ਉੱਥੇ ਗਿਆ, ਉੱਥੇ ਸੌ ਡੇਢ ਸੌ ਪੁਲਿਸ ਦਾ ਕਰਮਚਾਰੀ ਖੜਾ ਸੀ। ਉਹਨਾਂ ਨਾਲ ਮੇਰੀ ਧੱਕਾ ਮੁੱਕੀ ਵੀ ਹੋਈ, ਤੁਸੀਂ ਸੋਸ਼ਲ ਮੀਡੀਆ ਤੇ ਵੀਡੀਓ ਵੀ ਦੇਖੀ। ਗੁਰੂ ਰਵਿਦਾਸ ਕੇ ਸਨਮਾਨ ਮੇਂ ਬੀਐਸਪੀ ਮੈਦਾਨ ਮੇਂ ਦਾ ਅਸੀਂ ਨਾਰਾ ਦਿੱਤਾ ਔਰ ਅਸੀਂ ਲਗਾਤਾਰ ਉਹ ਲੜਾਈ ਨੂੰ ਲੜਿਆ ਜਦ ਤੱਕ ਗੁਰੂ ਘਰ ਦੀਆਂ ਦੀਵਾਰਾਂ ਕੰਧਾਂ ਨਹੀਂ ਬਣ ਗਈਆਂ। ਅਸੀਂ ਸਰਕਾਰ ਨੂੰ ਕਿਹਾ ਕਿ ਤੁਹਾਡਾ ਕੰਮ ਗੁਰੂ ਘਰ ਦੀਆਂ ਕੰਧਾਂ ਢਾਉਣ ਦਾ, ਬਹੁਜਨ ਸਮਾਜ ਪਾਰਟੀ ਦਾ ਕੰਮ ਆ ਤੁਹਾਨੂੰ ਲੰਮਿਆਂ ਪਾਉਣ ਦਾ। ਅਸੀਂ ਲੰਮਿਆਂ ਪਾ ਕੇ ਉੱਥੇ ਗੁਰੂ ਘਰ ਦੀਆਂ ਦੀਵਾਰਾਂ ਜਿਹੜੀਆਂ ਉਹ ਕੰਧਾਂ ਬਣਾਈਆਂ। ਗੱਲ ਇੱਥੇ ਹੀ ਬਸ ਨਹੀਂ, ਜਦੋਂ ਡਾਕਟਰ ਅੰਬੇਡਕਰ ਸਾਹਿਬ ਦਾ ਬਟਾਲੇ ਦੀ ਧਰਤੀ ਦੇ ਉੱਤੇ ਹਮਲਾ ਹੁੰਦਾ ਸਟੈਚੂ ਤੇ, ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਡਾਕਟਰ ਅੰਬੇਡਕਰ ਸਾਹਿਬ ਤੇ ਹਮਲਾ ਹੁੰਦਾ, ਤਾਂ ਫਿਰ ਨੰਗਲ ਦੇ ਵਿੱਚ ਦੋ ਵਾਰ ਹਮਲਾ ਹੋਇਆ। ਤਾਂ ਜਦੋਂ ਦੋ ਵਾਰ ਹਮਲਾ ਹੋਇਆ, ਬਹੁਜਨ ਸਮਾਜ ਪਾਰਟੀ ਨੇ ਮਨ ਬਣਾਇਆ ਕਿ ਬਾਬਾ ਸਾਹਿਬ ਕੇ ਸਨਮਾਨ ਮੇਂ ਬੀਐਸਪੀ ਮੈਦਾਨ ਮੇਂ। ਜਦੋਂ ਡਾਕਟਰ ਅੰਬੇਡਕਰ ਸਾਹਿਬ ਤੇ ਹਮਲਾ ਹੋਇਆ, ਅਖਬਾਰਾਂ 'ਚ ਖਬਰ ਚੱਲੀ, ਸੋਸ਼ਲ ਮੀਡੀਆ ਤੇ ਖਬਰ ਚੱਲੀ ਕਿ ਜਿਹੜੀ ਦੇਸ਼ ਦੀ ਸਭ ਤੋਂ ਵੱਡੀ ਸ਼ਕਤੀ ਆ, ਕਿਆ ਜੀ ਅਮਰੀਕਾ ਦੇ ਰਾਸ਼ਟਰਪਤੀ ਹੈ ਟਰੰਪ, ਕਿ ਟਰੰਪ ਅਮਰੀਕਾ ਦਾ ਰਾਸ਼ਟਰਪਤੀ, ਦੇਸ਼ ਦੀ ਸਭ ਤੋਂ ਵੱਡੀ ਤਾਕਤ, ਜਿਹੜਾ ਬੰਦਾ ਉਹਦੇ ਨਾਲ ਬਹਿੰਦਾ ਗੁਰਚੇਤ ਸਿੰਘ ਪੰਨੂ, ਉਹਨੇ ਅਮਰੀਕਾ ਦੀ ਧਰਤੀ ਤੋਂ ਜ਼ਿੰਮੇਵਾਰੀ ਲਈ ਕਿ ਜਿਹੜਾ ਨੰਗਲ ਦੇ ਉੱਤੇ ਸਟੈਚੂ ਤੇ ਹਮਲਾ ਹੋਇਆ ਉਹ ਮੈਂ ਕਰਾਇਆ।
ਤਾਂ ਫਿਰ ਉਹਦਾ ਮੁਕਾਬਲਾ ਕਿਹਨੇ ਕੀਤਾ? ਤੁਹਾਡੇ ਭਰਾ ਨੇ, ਤੁਹਾਡੇ ਵੀਰ ਨੇ, ਤੁਹਾਡੇ ਬੱਚੇ ਨੇ। ਟਰੰਪ ਦੇ ਨਾਲ ਬਹਿੰਦਾ ਹੋਵੇ ਬੰਦਾ, ਉਹ ਕਹੇ ਕਿ ਨੰਗਲ ਦੇ ਵਿੱਚ ਹਮਲਾ ਮੈਂ ਕਰਵਾਇਆ, ਤਾਂ ਮੈਂ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ, ਆਪਣੇ ਬੱਚਿਆਂ ਦੀ ਮਾਲ ਜਾਨ ਮਾਲ ਦੀ ਰਾਖੀ ਦੀ ਪਰਵਾਹ ਨਾ ਕਰਦੇ ਹੋਏ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਅਣਖ ਨੂੰ ਵਿਗਾੜਨ ਵਾਲੇ ਲੋਕ ਨੂੰ ਕਿਹਾ ਕਿ ਮੈਂ ਐਫ ਆਈ ਆਰ ਦਰਜ ਕਰਾਉਂਗਾ ਤੇ ਤੇ ਮੈਂ ਦੇਖਦਾ ਕਿ ਤੂੰ ਮੇਰੇ ਤੇ ਕਦੋਂ ਗੋਲੀ ਚਲਾਉਣਾ। ਮੈਂ ਮੁਕੱਦਮਾ ਦਰਜ ਕਰਾਇਆ, ਐਫ ਆਈ ਆਰ। ਇਹ ਜਿਹੜੇ ਅੱਜ ਧਾਰਾ ਮਾਰਦੇ ਫਿਰਦੇ ਆ ਕਾਰੇ ਕਾਂਗਰਸੀ, ਇਹ ਕਹਿੰਦੇ ਅਸੀਂ ਸੰਵਿਧਾਨ ਬਚਾਉਣਾ, ਇਹ ਵਿਕਰਮ ਹੋਣੀ ਜਾਂ ਕੋਈ ਏਬੀਸੀ ਹੋਰ, ਇਹਨਾਂ ਦੇ ਪੜਦਾਦੇ ਦਾਦੇ ਦਾ ਸੰਵਿਧਾਨ ਨੂੰ ਖਤਮ ਕਰਨ ਚ ਲੱਗੇ ਰਹੇ। ਕਾਂਗਰਸ ਉਹ ਜਮਾਤ ਆ ਜਿਨ੍ਹਾਂ ਦੇ ਬਾਪ ਨੇ, ਮਾਸਟਰ ਗੁਰਬੰਤਾ ਸਿੰਘ ਨੇ ਹਮੇਸ਼ਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਵਿਰੋਧ ਕੀਤਾ, ਜਿਨ੍ਹਾਂ ਨੇ ਡਾਕਟਰ ਅੰਬੇਡਕਰ ਸਾਹਿਬ ਦੇ ਦੇ ਖਿਲਾਫ ਮਰਨ ਵਰਤ ਰੱਖਿਆ, ਜਿਨ੍ਹਾਂ ਨੇ ਸਾਡੀ ਦੋਹਰੀ ਵੋਟ ਖੋਹੀ, ਜਿਨ੍ਹਾਂ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਜੀਂਦੇ ਜੀ ਦਾ ਅਪਮਾਨ ਕੀਤਾ। ਉਹਨਾਂ ਦੇ ਇਸ ਧਰਤੀ ਤੋਂ ਜਾਣ ਤੋਂ ਬਾਅਦ ਵੀ ਜਦੋਂ ਭਾਰਤ ਰਤਨ ਅਵਾਰਡ ਦੀ ਗੱਲ ਆਈ, ਤਾਂ ਕਾਂਗਰਸ ਨੇ ਭਾਰਤ ਰਤਨ ਅਵਾਰਡ ਡਾਕਟਰ ਅੰਬੇਡਕਰ ਨੂੰ ਨਹੀਂ ਦਿੱਤਾ। ਤਾਂ ਕ੍ਰਿਕਟ ਖੇਡਣ ਵਾਲੇ ਸਚਿਨ ਤੇਂਦੁਲਕਰ ਨੂੰ ਭਾਰਤ ਰਤਨ ਅਵਾਰਡ ਮਿਲ ਸਕਦਾ, ਭਾਰਤ ਦਾ ਸੰਵਿਧਾਨ ਲਿਖਣ ਵਾਲੇ ਨੂੰ ਭਾਰਤ ਰਤਨ ਅਵਾਰਡ ਉੱਨੀ ਸੌ ਉਨਾਨਵੇਂ ਚ ਮਿਲਿਆ, ਜਦੋਂ ਬਹੁਜਨ ਸਮਾਜ ਪਾਰਟੀ ਦੇ ਤਿੰਨ ਐਮਪੀ ਜਿੱਤ ਕੇ ਸੰਘੀ ਚ ਗੂਠਾ ਦੇ ਕੇ, ਜਦੋਂ ਸਰਕਾਰ ਚ ਲੋੜ ਸੀ ਸਾਡੀ, ਤਾਂ ਅਸੀਂ ਕਿਹਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਭਾਰਤ ਰਤਨ ਅਵਾਰਡ ਦਿਓ, ਤਾਂ ਜਾ ਕੇ ਸਮਰਥਨ।